ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਰਸ਼ਦੀਪ ਸਿੰਘ ਕਲੇਰ ਨੇ ਇੱਕ ਵੱਡਾ ਖੁਲਾਸਾ ਕੀਤਾ ਸੀ Congress ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ Raja Warring ਨੂੰ ਲੈ ਕੇ। ਅਰਸ਼ਦੀਪ ਕਲੇਰ ਨੇ ਕਿਹਾ ਸੀ ਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਚਿੰਤਾ ਨਾ ਕਰਨ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸਾਂਭ ਲੈਣਗੇ ਅਤੇ ਉਹ ਪ੍ਰਧਾਨ ਰਹਿਣਗੇ, ਲੇਕਿਨ ਉਹ ਆਪਣੀ ਪ੍ਰਧਾਨਗੀ ਬਾਰੇ ਸੋਚਣ ਕਿ ਉਹਨਾਂ ਦੀ ਜਿਹੜੀ ਪ੍ਰਧਾਨਗੀ ਹੈ ਥੋੜ੍ਹੇ ਦਿਨਾਂ ਦੀ ਮਹਿਮਾਨ ਹੈ। ਅੱਜ ਤੋਂ ਲਗਭਗ ਪੰਦਰਾਂ ਦਿਨ ਪਹਿਲਾਂ ਵੱਡਾ ਉਹ ਖੁਲਾਸਾ ਕੀਤਾ ਗਿਆ ਸੀ। ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਵਿੱਚ ਉਹਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ ਹਲਚਲ ਮਚੀ ਹੋਈ ਹੈ। ਹਲਚਲ ਕਿਸ ਤਰੀਕੇ ਦੇ ਮਚੀ ਹੋਈ ਹੈ ਕਿ Raja Warring ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨਗੀ ਤੋਂ ਲਾਹ ਦਿੱਤਾ ਜਾਵੇਗਾ, ਕਿਹੜਾ ਨਵਾਂ ਪ੍ਰਧਾਨ ਹੋਵੇਗਾ? ਦੂਸਰੇ ਪਾਸੇ ਦੱਸਿਆ ਜਾ ਰਿਹਾ ਹੈ ਲੋਕ ਸਭਾ ਦੇ ਮੈਂਬਰ ਹੋਣ ਦੇ ਕਾਰਨ Raja Warring ਸੰਸਦ ਭਵਨ ਦੇ ਵਿੱਚ ਬਿਜ਼ੀ ਨੇ, ਕਿਉਂਕਿ ਉਹਨਾਂ ਨੇ ਮੁੱਦੇ ਜਿਹੜੇ ਨੇ ਪੰਜਾਬ ਦੇ ਚੱਕਣੇ ਨੇ ਲੋਕ ਸਭਾ ਦੇ ਵਿੱਚ ਜਾ ਕੇ। ਵਿਜੇ ਸਿੰਗਲਾ ਦਾ ਵੀ ਨਾਮ ਆ ਰਿਹਾ ਸੀ, ਉਸ ਤੋਂ ਬਾਅਦ ਮਨਪ੍ਰੀਤ ਬਾਦਲ ਦਾ ਵੀ ਨਾਮ ਆ ਰਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਘਰ ਵਾਪਸੀ ਹੁੰਦੀ ਹੈ, ਸੁਨੀਲ ਜਾਖੜ ਦੀ ਘਰ ਵਾਪਸੀ ਹੁੰਦੀ ਹੈ ਤਾਂ ਜਿਹੜਾ ਪ੍ਰਧਾਨਗੀ ਦੇ ਦਿੱਤੀ ਜਾਵੇਗੀ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਇੱਕ ਨਵੀਂ ਖਬਰ ਮਿਲੀ ਹੈ, Sukhjinder singh Randhawa, ਜਿਸ ਨੂੰ ਸੁੱਖੀ ਰੰਧਾਵਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਡੇਰਾ ਬਾਬਾ ਨਾਨਕ ਤੋਂ ਮੌਜੂਦਾ ਵਿਧਾਇਕ ਸੀ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਅਤੇ ਹੁਣ ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਯਾਨੀ ਕਿ ਸੁੱਖੀ ਰੰਧਾਵਾ। Sukhjinder singh Randhawa ਦਾ ਜੇ ਸਿਆਸੀ ਕੈਰੀਅਰ ਦੇਖੀਏ ਤਾਂ ਬਿਲਕੁਲ ਬੇਦਾਗ ਛਵੀ ਹੈ, ਜਿਸ ਤਰ੍ਹਾਂ ਨਵਜੋਤ ਸਿੱਧੂ ਦੀ ਸੀ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਇੱਕ ਵਧੀਆ ਅਕਸ, ਵਧੀਆ ਛਵੀ ਹੋਣ ਦੇ ਕਾਰਨ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਸੌਂਪਣ ਜਾਂ ਦੇਣ ਜਾ ਰਹੀ ਹੈ Sukhjinder singh Randhawa ਨੂੰ। ਦੂਸਰੇ ਪਾਸੇ ਡੇਰਾ ਬਾਬਾ ਨਾਨਕ ਤੋਂ ਜਿਹੜੀ ਜਿਮਨੀ ਚੋਣ ਲੜੀ ਜਾਵੇਗੀ ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਸੁਪੁੱਤਰ ਉਦੇ ਸਿੰਘ ਰੰਧਾਵਾ ਵੱਲੋਂ ਲੜੀ ਜਾਵੇਗੀ। ਇਹ ਵੀ ਖੁਲਾਸਾ ਹੋ ਗਿਆ, ਇਹ ਵੀ ਜਿਹੜਾ ਹੈ ਆਮ Congress ਪਾਰਟੀ ਦੀ ਹਾਈ ਕਮਾਂਡ ਨੇ ਮੋਹਰ ਲਾ ਦਿੱਤੀ ਹੈ। ਦੂਜੇ ਪਾਸੇ ਹੁਣ Raja Warring ਦੀ ਪ੍ਰਧਾਨਗੀ ਨੂੰ ਲੈ ਕੇ ਬੜੇ ਵੱਡੇ ਸਵਾਲ ਉੱਠ ਰਹੇ ਨੇ। ਜਿਹੜੀਆਂ Raja Warring ਦੇ ਵਿੱਚ ਕਮੀਆਂ ਨੇ, ਉਹਨਾਂ ਕਮੀਆਂ ਨੂੰ ਹੁਣ ਪੇਸ਼ ਕੀਤਾ ਜਾ ਰਿਹਾ ਹੈ Congress ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਦੇ ਕੋਲ। ਰਾਹੁਲ ਗਾਂਧੀ ਹੁਣ ਬਿਲਕੁਲ ਇਸ ਦੀ ਸਮੀਖਿਆ ਕਰ ਰਿਹਾ ਹੈ, ਪ੍ਰਿਯੰਕਾ ਗਾਂਧੀ ਕੋਲ ਵੀ ਗਈ ਹੈ, ਜਿਹੜਾ ਮੇਨ ਪ੍ਰਧਾਨ ਹੈ Congress ਪਾਰਟੀ ਦਾ ਅਰਜੁਨ ਖੜਗੇ, ਉਸ ਕੋਲ ਵੀ ਰਿਪੋਰਟ ਗਈ ਚਲੀ ਹੈ। ਕਿਉਂ ਗਈ ਹੈ? ਕਿਉਂਕਿ ਪੰਜਾਬ ਦੇ ਜਿਹੜੇ ਵਿਧਾਇਕ ਨੇ ਜਾਂ ਜਿਹੜੇ ਕਾਂਗਰਸੀ ਆਗੂ ਨੇ, ਉਹ Raja Warring ਨੂੰ ਆਪਣਾ ਪ੍ਰਧਾਨ ਹੀ ਨਹੀਂ ਮੰਨਦੇ। ਇਹ ਗੱਲ ਕਹੀ ਸੀ ਅਰਸ਼ਦੀਪ ਕਲੇਰ ਨੇ। ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਐਡਵੋਕੇਟ ਅਰਸ਼ਦੀਪ ਕਲੇਰ ਦੀ ਗੱਲ ਸਹੀ ਸਾਬਤ ਹੋਵੇਗੀ, ਕਿਉਂਕਿ ਹੁਣ ਪੱਤਾ ਖੇਡਣ ਜਾ ਰਹੀ ਹੈ Congress ਪਾਰਟੀ ਐਜ਼ ਏ ਪੰਜਾਬ ਦਾ ਪ੍ਰਧਾਨ Sukhjinder singh Randhawa, ਯਾਨੀ ਕਿ ਸੁੱਖੀ ਰੰਧਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ ਪ੍ਰਧਾਨ Congress ਪਾਰਟੀ ਦੇ ਪੰਜਾਬ ਤੋਂ, ਯਾਨੀ ਕਿ ਉਸ ਦੇ ਨਾਮ ਉੱਤੇ ਲਗਭਗ ਮੋਹਰ ਲੱਗ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਚਰਨਜੀਤ ਸਿੰਘ ਚੰਨੀ ਨੂੰ ਵੀ ਨਹੀਂ ਕਰਨਗੇ, ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਨਹੀਂ ਕਰਨਗੇ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਦੋ ਝੰਡੇ ਨੇ, ਇੱਕ ਝੰਡਾ ਹੈ ਭਾਰਤੀ ਜਨਤਾ ਪਾਰਟੀ ਦਾ, ਦੂਜਾ ਹੈ ਝੰਡਾ Congress ਦਾ। ਦੂਸਰੇ ਪਾਸੇ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਵਧਾਈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਨੇ Sukhjinder singh Randhawa ਨੇ, ਜਿਹੜੇ ਹੁਣ ਨਵੇਂ ਸਾਂਸਦ ਬਣੇ ਨੇ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਮੁੱਖ ਮੰਤਰੀ ਦਾ ਵੀ ਚਿਹਰਾ ਹੋ ਸਕਦੇ ਨੇ, ਕਿਉਂਕਿ Raja Warring ਨੂੰ ਸੌਂਪੀ ਨਹੀਂ ਜਾਵੇਗੀ। ਚੰਨੀ ਆਲਰੇਡੀ ਮੁੱਖ ਮੰਤਰੀ ਬਣ ਚੁੱਕਿਆ ਹੈ, ਪ੍ਰਤਾਪ ਸਿੰਘ ਬਾਜਵਾ ਤੇ Congress ਕਿਸੇ ਪ੍ਰਕਾਰ ਦਾ ਰਿਸਕ ਨਹੀਂ ਲਵੇਗੀ। ਲੇਕਿਨ ਹੁਣ ਰਹਿ ਗਿਆ Sukhjinder singh Randhawa। Singh Sukhjinder singh Randhawa ਦਾ ਜਿਹੜਾ ਸਿਆਸੀ ਕੈਰੀਅਰ ਹੈ ਉਹ Congress ਪਾਰਟੀ ਤੋਂ ਸ਼ੁਰੂ ਹੋਇਆ ਹੈ, ਯਾਨੀ ਕਿ ਉਹਨਾਂ ਦੇ ਦਾਦੇ ਪੜਦਾਦੇ ਲਗਾਤਾਰ ਸਿਆਸਤ ਦੇ ਵਿੱਚ ਹੀ ਕੰਮ ਕਰਦੇ ਆਏ ਨੇ Congress ਪਾਰਟੀ ਤੋਂ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨਗੀ ਵਾਲਾ ਪੱਤਾ ਤਾਂ Congress ਖੇਡੇਗੀ ਖੇਡੇਗੀ। ਦੂਸਰੇ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Sukhjinder singh Randhawa as ਏ ਮੁੱਖ ਮੰਤਰੀ ਦਾ ਚਿਹਰਾ ਵੀ ਹੋਣਗੇ। ਧੰਨਵਾਦ।